ਨਗਰ ਨਿਗਮ ਫਗਵਾੜਾ ਵੱਲੋਂ ਸਫਾਈ ਸੇਵਕਾਂ ਕੋਲੋਂ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਵਾਉਣ ਲਈ ਲਗਾਈ ਗਈ ਡਿਊਟੀ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਨਗਰ ਨਿਗਮ ਫਗਵਾੜਾ ਦੇ ਮੀਟਿੰਗ ਹਾਲ ਵਿਖੇ ਪ੍ਰਧਾਨ ਰੌਸ਼ਨ ਲਾਲ ਸੇਠੀ ਅਤੇ ਕੁਲਵੰਤ ਸੋਨੀ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਸਮੂਹ ਸਫਾਈ ਸੇਵਕਾਂ ਤੋਂ ਇਲਾਵਾ ਸਮਾਜ ਦੇ ਹੋਰ ਮੋਹਤਬਰ ਸੱਜਣਾ ਨੇ ਵੀ ਸ਼ਮੂਲੀਅਤ ਕੀਤੀ। ਇਸ ਮੌਕੇ ਮੀਟਿੰਗ ਦੌਰਾਨ ਜਿੱਥੇ ਵੱਖ-ਵੱਖ ਮੁੱਦਿਆਂ ਤੇ ਅਹਿਮ ਵਿਚਾਰ ਚਰਚਾ ਹੋਈ, ਉੱਥੇ ਸਫਾਈ ਸੇਵਕਾਂ ਨੇ ਕਿਹਾ ਕਿ ਨਗਰ ਨਿਗਮ ਵੱਲੋਂ ਜੋ ਸਵੱਛ ਭਾਰਤ ਮੁਹਿੰਮ ਦੇ ਤਹਿਤ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰਨ ਲਈ ਪੰਜਾਹ ਸਫਾਈ ਸੇਵਕਾਂ ਦੀ ਡਿਊਟੀ ਲਗਾਈ ਗਈ ਹੈ, ਉਹ ਸਕੀਮ ਤੁਰੰਤ ਹੀ ਬੰਦ ਕੀਤੀ ਜਾਵੇ। ਉਨ੍ਹਾਂ ਆਖਿਆ ਕਿ ਸ਼ਹਿਰ ਦੀ ਸਫਾਈ ਕਰਨ ਲਈ ਪਹਿਲਾਂ ਹੀ ਮੁਲਾਜ਼ਮਾਂ ਦੀ ਬਹੁਤ ਘਾਟ ਹੈ, ਇਸ ਲਈ ਨਗਰ ਨਿਗਮ ਆਪਣੇ ਤੌਰ ਤੇ ਇਸ ਕੰਮ ਲਈ ਪ੍ਰਾਈਵੇਟ ਬੰਦੇ ਰੱਖਣ। ਉਨ੍ਹਾਂ ਕਿਹਾ ਕਿ ਅਗਰ ਇਹ ਧੱਕੇਸ਼ਾਹੀ ਬੰਦ ਨਾ ਕੀਤੀ ਤਾਂ ਸਮੂਹ ਸਫਾਈ ਮੁਲਾਜ਼ਮ ਸੋਮਵਾਰ ਤੋਂ ਹੜਤਾਲ ਕਰਨ ਲਈ ਮਜਬੂਰ ਹੋਣਗੇ।
ਹਾਂਜੀ, ਅੱਜ ਮੀਟਿੰਗ ਹੋਈ ਹੈ, ਕਿਸ ਸੰਬੰਧ ਚ ਹੋਈ ਹੈ?
ਅੱਜ ਅਸੀਂ ਬੜੇ ਦੁਖੀ ਹੋ ਕੇ ਸਮੂਹ ਸਫਾਈ ਕਰਮਚਾਰੀਆਂ ਨੇ ਇੱਕ ਮੀਟਿੰਗ, ਸਾਡੇ ਮਹੱਲੇ ਦੇ ਜਿੰਨੇ ਵੀ ਪੰਜ ਮਹੱਲੇ ਆ, ਇਹਨਾਂ ਮਹੱਲਾ ਨਿਵਾਸੀਆਂ ਦੇ ਵੀ ਪ੍ਰਧਾਨ ਸੁਣ ਅਸੀਂ ਬੁਲਾਇਆ। ਨਗਰ ਨਿਗਮ ਫਗਵਾੜਾ ਦੇ ਵਿੱਚ ਇੱਕ ਸਾਂਝੀ ਮੀਟਿੰਗ ਰੱਖੀ ਆ। ਇਹ ਸਾਡੇ ਤੇ ਜਿਹੜੀ ਸੰਨ ਸੰਤਾਲੀ ਦੀ ਫੇਰ ਸਾਡੇ ਤੇ ਤਲਵਾਰ ਲਟਕਾਤੀ ਆ ਵੀ ਸਾਡੇ ਲੋਕਾਂ ਦੇ ਗੰਦਗੀ ਦੇ ਵਿੱਚ ਹੱਥ ਮਰਵਾਉਣ ਲੱਗ ਪਏ, ਡੰਪਾਂ ਦੇ ਉੱਪਰ ਕਾਗਜ਼ ਲਿਫਾਫੇ ਚੁਗਾਉਣ ਲੱਗ ਪਏ ਸਾਡੇ ਕੋਲ, ਜੋ ਸੰਨ ਸੰਤਾਲੀ ਦੇ ਵਿੱਚ ਚੱਲ ਰਿਹਾ ਸੀ ਕਿ ਹਾਈ ਕੋਰਟ ਦਾ ਫੈਸਲਾ ਹੈ ਕਿ ਇਹ ਗੰਦਗੀ ਦੇ ਵਿੱਚ ਹੱਥ ਨਹੀਂ ਮਾਰ ਸਕਦੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਇਹ ਨਗਰ ਨਿਗਮ ਫਗਵਾੜਾ ਵੱਲੋਂ ਅੱਜ ਸਾਡੇ ਕੋਲੋਂ ਧੱਕੇਸ਼ਾਹੀ ਨਾਲ ਕੰਮ ਕਰਵਾ ਰਹੇ ਆ। ਅਸੀਂ ਇੱਕ ਨਗਰ ਨਿਗਮ ਫਗਵਾੜਾ ਦੇ ਵਿੱਚ ਸਾਂਝੀ ਮੀਟਿੰਗ ਰੱਖੀ ਆ। ਅੱਜ ਸਾਡੇ ਪ੍ਰਧਾਨਾਂ ਨੇ ਬੜਾ ਸਾਡਾ ਸਹਿਯੋਗ ਦਿੱਤਾ ਆ। ਅਗਰ ਜੇ ਇਹ ਨਗਰ ਨਿਗਮ ਨਾ ਮੰਨੀ, ਸਾਡੇ ਆਪਣੇ ਇਹ ਬੰਦੇ ਰੱਖੇ ਜਾਣ, ਜੋ ਨਾ ਵੀ ਸੌ ਪੰਜਾਹ ਜਿੰਨੇ ਵੀ ਰੱਖਣੇ ਆ, ਇਹ ਡੰਪਾਂ ਦੇ ਜਾਂ ਹੋਰ ਡੋਰ ਟੂ ਡੋਰ ਗਿੱਲਾ ਸੁੱਕਾ ਕਰਨ ਤੇ ਰੱਖਣ, ਇਹ ਆਪਣੇ ਪ੍ਰਾਈਵੇਟ ਬੰਦੇ ਰੱਖਣ। ਸਾਡੇ ਸਫਾਈ ਸੇਵਕਾਂ ਨੂੰ ਇਹ ਪੰਜਾਹ ਬੰਦੇ ਇਹਨਾਂ ਨੇ ਸ਼ਹਿਰ ਦੀ ਸਫਾਈ ਲਈ ਬੜੀ ਸਾਨੂੰ ਦਿੱਕਤ ਆਉਂਦੀ ਹੈ। ਇਹਨਾਂ ਨੇ ਪੰਜਾਹ ਬੰਦੇ ਸਾਡੇ ਕੋਲ ਆਏ ਹੋਏ, ਪੰਜਾਂ ਜ਼ੋਨਾਂ ਦੇ ਵਿੱਚੋਂ ਪੰਜਾਹ ਬੰਦੇ ਲਏ ਹੋਏ ਆ। ਸਾਨੂੰ ਬੜੀ ਦਿੱਕਤ ਆਉਂਦੀ ਹੈ ਸ਼ਹਿਰ ਦੀ ਸਫਾਈ ਕਰਨ ਤੋਂ। ਇਹ ਆਪਣੇ ਜਿੰਨੇ ਵੀ ਡੰਪ ਆ ਜਾਂ ਗਿੱਲੇ ਸੁੱਕੇ ਕੂੜੇ ਦੇ ਬੰਦੇ ਭੇਜਦੇ ਆ ਸਾਡੇ ਸਫਾਈ ਸੇਵਕ, ਇਹ ਆਪਣੇ ਪ੍ਰਾਈਵੇਟ ਰੱਖਣ ਬੰਦੇ। ਅਸੀਂ ਮੁੜ ਮੁੜ ਫੇਰ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਜਲਦ ਤੋਂ ਜਲਦ ਬੰਦੇ ਰੱਖ ਲੈਣ। ਜੇ ਨਾ ਰੱਖੂ ਜਾਊਗੇ ਤਾਂ ਅਸੀਂ ਸ- ਸੋਮਵਾਰ ਤੋਂ ਸਿੱਧੀ ਹੜਤਾਲ ਕਰਾਂਗੇ।
ਉਧਰ ਇਨ੍ਹਾਂ ਸਫਾਈ ਸੇਵਕਾਂ ਦੀ ਹਮਾਇਤ 'ਚ ਆਏ ਸਮਾਜ ਦੇ ਹੋਰ ਮੋਹਤਬਰ ਵਿਅਕਤੀਆਂ ਨੇ ਕਿਹਾ ਕਿ ਮੁਲਾਜ਼ਮਾਂ ਦੀ ਸਿਹਤ ਨੂੰ ਦੇਖਦੇ ਹੋਏ ਇਸ ਸਕੀਮ ਨੂੰ ਬੰਦ ਕੀਤਾ ਜਾਵੇ। ਅਗਰ ਬੰਦ ਨਹੀਂ ਕਰਨਾ ਤਾਂ ਸਵੱਛ ਭਾਰਤ ਵੱਲੋਂ ਜੋ ਪੈਸੇ ਨਿਗਮ ਨੂੰ ਆਉਂਦੇ ਹਨ, ਉਹਨਾਂ ਪੈਸਿਆਂ ਨਾਲ ਨਿਗਮ ਆਪਣੇ ਤੌਰ ਤੇ ਪ੍ਰਾਈਵੇਟ ਬੰਦੇ ਰੱਖਣ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਪੂਰਾ ਸਮਾਜ ਸੰਘਰਸ਼ ਲਈ ਮਜਬੂਰ ਹੋਵੇਗਾ।
ਸਾਡੇ ਲੋਕਾਂ ਨੂੰ ਗਿੱਲੇ ਸੁੱਕੇ ਕੂੜੇ ਦਾ ਫਤਵਾ ਲਾਤਾ ਨਾ ਕਾਰਪੋਰੇਸ਼ਨ ਵਾਲਿਆਂ ਨੇ, ਉਹਦੇ ਸੰਬੰਧ ਅੱਜ ਮੀਟਿੰਗ ਸੱਦੀ ਗਈ ਆ। ਅਸੀਂ ਸਮਾਜ ਵਾਲੇ ਜਿੰਨੇ ਵੀ ਸਾਡੇ ਸਮਾਜ ਦੇ ਲੀਡਰ ਸਾਹਿਬਾਨ ਆ, ਸਾਰੇ ਅਸੀਂ ਇਸ ਯੂਨਿਟ ਦੇ ਨਾਲ ਅਸੀਂ ਇਹਨਾਂ ਦਾ ਅੱਜ ਸਾਥ ਦੇਣ ਆਏ ਆ ਔਰ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਜਿਹੜਾ ਗਿੱਲੇ ਸੁੱਕੇ ਕੂੜੇ ਦਾ ਕੰਮ ਬੰਦ ਕੀਤਾ ਜਾਵੇ, ਤਾਂ ਕਿ ਜਿਹੜਾ ਗਰਮੀ ਦਾ ਮੌਸਮ ਆ, ਇਹ 'ਚ ਜਿਹੜੇ ਕਿ ਗਰਮੀ ਨਾਲ ਲੋਕਾਂ ਬਿਮਾਰ ਹੋ ਰਹੇ ਆ, ਕਿਉਂਕਿ ਅਗਰ ਕੱਚੇ ਮੁਲਾਜ਼ਮ ਨੂੰ ਕੁਝ ਵੀ ਹੁੰਦਾ ਤਾਂ ਕਿਸੇ ਨੇ ਸਾਡੇ ਕੱਚੇ ਮੁਲਾਜ਼ਮ ਦੀ ਬਾਂਹ ਨਹੀਂ ਫੜਨੀ। ਅਸੀਂ ਇਸ ਕਰਕੇ ਇਹ ਕੰਮ ਨੂੰ ਬੰਦ ਕਰਾਉਣਾ ਚਾਹੁੰਦੇ ਆ ਕਿ ਸਵੱਛ ਭਾਰਤ ਦੇ ਜਿਹੜੇ ਪੈਸੇ ਆ, ਉਹ ਕਾਰਪੋਰੇਸ਼ਨ ਨੂੰ ਆਉਂਦੇ ਆ। ਕਾਰਪੋਰੇਸ਼ਨ ਆਪਣੀ ਮਰਜ਼ੀ ਦੇ ਨਾਲ ਜਿਹੜੇ ਮਰਜ਼ੀ ਬੰਦੇ ਰੱਖ ਸਕਦੇ ਆ। ਅਗਰ ਸਾਡੇ ਕਿਸੇ ਕੱਚੇ ਪੱਕੇ ਮੁਲਾਜ਼ਮ ਨੂੰ ਕੰਮ ਤੇ ਲਿਆ ਗਿਆ, ਇਸ ਗੰਦਗੀ ਲਈ ਚੁਕਾਇਆ ਗਿਆ, ਕਿਉਂਕਿ ਸੁਪਰੀਮ ਕੋਰਟ ਨੇ ਜਿਹੜੇ ਆਰਡਰ ਆ, ਲਾਅ ਆ ਜਿਹੜੇ, ਉਹ ਸਿਰ ਤੇ ਮੈਲਾ ਢੋਣਾ, ਹੱਥਾਂ ਨਾਲ ਕੂੜਾ ਚੱਕਣਾ ਬੰਦ ਕੀਤਾ ਆ। ਅਸੀਂ ਇਹਨਾਂ ਨੂੰ ਚੈਲੰਜ ਕਰਦੇ ਆ, ਅਗਰ ਸਾਡੇ ਕਾਰਪੋਰੇਸ਼ਨ ਯੂਨੀਅਨ ਦੇ ਪ੍ਰਧਾਨਾਂ ਦੀ ਗੱਲ ਨਾ ਸੁਣੀ ਗਈ, ਇਹ ਸਾਡੇ ਮਹੱਲੇ ਜਿੰਨੇ ਵੀ ਚਾਰੇ ਪੰਜੇ ਮਹੱਲੇ ਆ ਔਰ ਪੂਰਾ ਪੰਜਾਬ ਲੈ ਕੇ ਫੁਆੜੇ 'ਚ ਬਿਠਾ ਲਾਂਗੇ। ਇਸ ਕੰਮ ਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ।
ਸਾਰੇ ਸਫਾਈ ਸੇਵਕ ਇੱਥੇ ਬੈ- ਆਏ ਆ, ਸਾਰੇ ਹਾਜ਼ਰ ਹੋਏ ਆ। ਸਾਰਿਆਂ ਦੀ ਮੰਗ ਆ ਵੀ ਨਵੀਂ ਭਰਤੀ ਕੀਤੀ ਜਾਵੇ। ਇੱਥੇ ਤਿੰਨ ਸੌ ਅੱਠ ਮੁਲਾਜ਼ਮ ਆ। ਜਦੋਂ ਕਿ ਨਗਰ ਨਿਗਮ ਬਣਿਆ ਸੀ, ਉਸ ਟਾਈਮ ਸਾਢੇ ਚਾਰ ਸੌ ਬੰਦੇ ਦੀ ਲੋੜ ਸੀ ਇੱਥੇ। ਹੁਣ ਤਿੰਨ ਸੌ ਅੱਠ ਮੁਲਾਜ਼ਮ ਆ ਇੱਥੇ, ਨਾ ਸ਼ਹਿਰ ਦੀ ਸਫਾਈ ਹੋ ਰਹੀ ਆ। ਅਸੀਂ ਪੂਰਾ ਜ਼ੋਰ ਲਾ ਕੇ ਸ਼ਹਿਰ ਵਿੱਚ ਗੰਦਗੀ ਨਾ ਫੈਲੇ, ਅਸੀਂ ਇਸ ਲਈ ਸਾਨੂੰ ਡਬਲ ਡਬਲ ਨਾਕੇ ਕਰਨੇ ਪੈਂਦੇ ਆ, ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਅਸੀਂ ਚਾਹੁੰਦੇ ਆ ਜੇ ਸਵੱਛ ਭਾਰਤ ਵਿੱਚ ਤੁਸੀਂ ਗਿੱਲਾ ਕੂੜਾ ਜਾਂ ਸੈਗਰੀਗੇਸ਼ਨ ਕਰਨਾ ਆ, ਉਹਦੇ ਵਾਸਤੇ ਇੱਕ ਨਵੀਂ ਟੀਮ ਰੱਖੀ ਜਾਵੇ। ਜਿੱਦਾਂ ਸਾਨੂੰ ਸੈਂਟਰ ਤੋਂ ਪੈਸੇ ਇਹਨਾਂ ਨੂੰ ਆਉਂਦੇ ਆ ਸਵੱਛ ਭਾਰਤ ਦੇ, ਉਹਦੇ ਵਾਸਤੇ ਚਾਹੇ ਸਾਨੂੰ ਦਸ ਹਜ਼ਾਰ ਦੇ ਬੰਦਾ ਰੱਖਣ, ਚਾਹੇ ਪੰਜ ਹਜ਼ਾਰ ਦੇ ਬੰਦਾ ਰੱਖਣ, ਜਿਹੜੇ ਮਰਜ਼ੀ ਸ਼ਹਿਰ ਦੇ ਬੰਦੇ ਰੱਖਣ, ਉਹਦੇ ਵਾਸਤੇ ਬੰਦੇ ਨਵੇਂ ਰੱਖੀ, ਨਵੀਂ ਭਰਤੀ ਕੀਤੀ ਜਾਵੇ। ਪੰਜਾਹ ਬੰਦੇ ਸਾਡੇ ਇਸ ਕੰਮ ਤੇ ਲੱਗੇ ਹੋਏ ਆ ਗਿੱਲਾ ਸੁੱਕਾ ਕੂੜਾ ਕਰਨ ਲਈ। ਅਸੀਂ ਕਹਿੰਦੇ ਹਾਂ ਸ਼ਹਿਰ ਦੀ ਵਿਵਸਥਾ ਨੂੰ, ਸ਼ਹਿਰ ਦੇ ਸੁਚਾਰੂ ਢੰਗ ਲਈ, ਸਫਾਈ ਲਈ ਇਹਨਾਂ ਨੂੰ ਨਵੀਂ ਭਰਤੀ ਕਰਨੀ ਚਾਹੀਦੀ ਆ। ਉਹਦੇ ਵਾਸਤੇ ਸਰਕਾਰ ਸਰਕਾਰ ਕੋਈ ਮੰਗ ਕਰਨ, ਨਵੇਂ ਨਵੀਂ ਭਰਤੀ ਕੀਤੀ ਜਾਵੇ, ਉਸ ਤੋਂ ਬਾਅਦ ਕੰਮ ਚਲਾਇਆ ਜਾਵੇ।